ਸਰਦਾਰ ਸੁਖਬੀਰ ਸਿੰਘ ਬਾਦਲ, ਬਾਦਲ ਧੜੇ ਦੇ ਕਹਿ ਲਈਏ ਜਾਂ Akali Dal ਦੇ ਜਿਹੜਾ ਬਾਦਲ ਧੜਾ ਹੈਗਾ ਉਸ ਤੇ ਮੁੜ ਤੋਂ ਜਿਹੜੇ ਨੇ ਪ੍ਰਧਾਨ ਜਿਹੜੇ ਨੇ ਚੁਣੇ ਗਏ ਨੇ।
ਸੋ ਅੱਜ Akali Dal ਦਾ ਜਿਹੜਾ ਸਰੂਪ ਸਾਡੇ ਸਾਹਮਣੇ ਆ ਰਿਹਾ ਹੈ, ਉਹ ਸਿੱਖ ਪੰਥ ਦੇ ਇੱਕ ਹਿੱਸੇ ਨੂੰ ਲੱਗੇ ਉਸ ਖੋਰੇ ਦਾ ਪ੍ਰਗਟਾਵਾ ਕਰਦਾ ਹੈ। Akali Dal ਦਾ ਜਿਹੜਾ ਇੱਕ ਉਹਦਾ ਉਹਦਾ ਇੱਕ ਰਾਈਟ ਸੀ ਔਰ ਉਹਦੀ ਜ਼ਿੰਮੇਵਾਰੀ ਸੀ ਵੀ ਉਹ ਸਿੱਖਾਂ ਨੂੰ ਇੰਡੀਅਨ ਕੋਲੋਨਾਈਜੇਸ਼ਨ ਤੋਂ ਬਾਹਰ ਕੱਢੇ। ਸੋ Akali Dal ਉਸ ਕੋਲੋਨਾਈਜੇਸ਼ਨ ਦਾ ਹਿੱਸਾ ਬਣ ਰਿਹਾ, ਉਹਦੇ ਵਿੱਚ ਜਜ਼ਬ ਹੋਣ ਲਈ ਔਲ ਰਿਹਾ।
ਸਰਦਾਰ ਸੁਖਬੀਰ ਸਿੰਘ ਬਾਦਲ, ਬਾਦਲ ਧੜੇ ਦੇ ਕਹਿ ਲਈਏ ਜਾਂ Akali Dal ਦੇ ਜਿਹੜਾ ਬਾਦਲ ਧੜਾ ਹੈਗਾ ਉਸ ਤੇ ਮੁੜ ਤੋਂ ਜਿਹੜੇ ਨੇ ਪ੍ਰਧਾਨ ਜਿਹੜੇ ਨੇ ਚੁਣੇ ਗਏ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਇਸ ਦੇ ਬਾਰੇ? ਕਿਉਂਕਿ ਇਹ ਚੀਜ਼ਾਂ ਪਹਿਲਾਂ ਲੱਗ ਹੀ ਰਹੀਆਂ ਸਨ, ਫਿਰ ਵੀ ਜਿਹੜਾ ਹੈ ਕਿਤੇ ਨਾ ਕਿਤੇ ਜਾਣਬੁੱਝ ਕੇ ਮੀਡੀਆ 'ਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਸ਼ਾਇਦ ਇਸ ਤਰ੍ਹਾਂ ਦਾ ਨਾ ਹੋਵੇ ਜਾਂ ਇਸ ਤਰ੍ਹਾਂ ਦੀ ਡਿਸਕਸ਼ਨ ਵਗੈਰਾ ਹੋਈ, ਪਰ ਇਹ ਚੀਜ਼ਾਂ ਤਾਂ ਉਸ ਦਿਨ ਤੋਂ ਤੈਅ ਸਨ ਜਿਸ ਦਿਨ ਜਥੇਦਾਰਾਂ ਦੀ ਕਿਰਦਾਰ ਕੁਸ਼ੀ ਦਾ ਮੁੱਢ ਬਣ ਗਿਆ ਸੀ।
ਹਾਂਜੀ ਹਾਂਜੀ ਸੋ ਆਪਾਂ ਖਾਲਸਾ ਪ੍ਰਗਟ ਦਿਵਸ ਦੀ ਅੱਜ ਗੱਲ ਕਰਕੇ ਹਟੇ ਹਾਂ। ਸੋ ਗੁਰੂ ਸਾਹਿਬ ਨੇ ਜਿਹੜਾ ਖਾਲਸਾ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਿਰਜਿਆ ਸੀ, ਉਹਦੇ ਵਿੱਚ ਵਿਪਰਨ ਕੀ ਰੀਤ ਦੇ ਬਹੁਤ ਸਾਰੇ ਅੰਸ਼ ਆ ਜਿਹੜੇ ਪੈਦਾ ਹੋਏ ਆ।
ਹੂੰ
ਸੋ ਤਾਂ ਹੀ ਮੈਂ ਕਿਹਾ ਹੈਗਾ ਵੀ ਅਸੀਂ ਆਪਣੇ ਅੰਦਰ ਝਾਤੀ ਮਾਰੀਏ ਆ, ਸਾਡੇ ਅੰਦਰ ਅੰਦਰੂਨੀ ਖੋਰੇ ਕਿੰਨੇ ਲੱਗੇ ਹੈਗੇ ਆ।
ਹੂੰ
ਸੋ ਸਦੀਆਂ ਤੋਂ, ਚਾਰ ਪੰਜ ਸਦੀਆਂ ਤੋਂ ਹੌਲੀ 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 ਕੌਮ, ਜਦੋਂ ਕੌਮ ਆਪਣੇ ਰਹਿਬਰਾਂ ਦੀ ਜਿਹੜੀ ਪਵਿੱਤਰਤਾ ਹੁੰਦੀ ਆ, ਜਿਹੜੇ ਆਪਣੇ ਰਹਿਬਰਾਂ ਦੇ ਸੰਦੇਸ਼ ਦੀ ਸਪਿਰਿਟ ਹੁੰਦੀ ਆ, ਉਹ ਤੋਂ ਟੁੱਟ ਜਾਂਦੀ ਆ, ਤਾਂ ਉਹਦੇ ਵਿੱਚ ਵਿਪਰਨ ਕੀ ਰੀਤ ਤੇ ਅੰਦਰੂਨੀ ਖੋਰਾ ਆਉਣਾ ਸ਼ੁਰੂ ਹੋ ਜਾਂਦਾ।
ਹੂੰ
ਸੋ ਅੱਜ Akali Dal ਦਾ ਜਿਹੜਾ ਸਰੂਪ ਸਾਡੇ ਸਾਹਮਣੇ ਆ ਰਿਹਾ, ਉਹ ਸਿੱਖ ਪੰਥ ਦੇ ਇੱਕ ਹਿੱਸੇ ਨੂੰ ਲੱਗੇ ਉਸ ਖੋਰੇ ਦਾ ਪ੍ਰਗਟਾਵਾ ਕਰਦਾ, ਜਿੱਥੇ ਸਿੱਖ ਪੰਥ ਗੁਰੂ ਸਾਹਿਬ ਦੇ ਸੰਦੇਸ਼ ਦਾ ਵਾਹਕ ਨਹੀਂ ਰਹਿ ਗਿਆ, ਬਲਕਿ ਪਰਾਏ ਲੋਕਾਂ ਦੀ, ਜਿਨ੍ਹਾਂ ਪਰਾਈ ਤਰਜ਼ੇ ਜ਼ਿੰਦਗੀ ਨੂੰ ਗੁਰੂ ਸਾਹਿਬ ਨੇ ਤਬਾਹ ਕਰਿਆ ਸੀ, ਉਸ ਤਰਜ਼ੇ ਜ਼ਿੰਦਗੀ ਤੇ ਮੋਹਿਤ ਹੋ ਰਿਹਾ।
ਹੂੰ
ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਨੇ ਸਪਸ਼ਟ ਲਿਖਿਆ ਹੈਗਾ ਵੀ ਜਦੋਂ ਗੁਰੂ ਸਾਹਿਬ ਦੇ ਉਸ ਸੰਦੇਸ਼ ਤੋਂ ਕੌਮਾਂ ਵਿਰਵੀਆਂ ਹੋ ਜਾਂਦੀਆਂ ਜਾਂ ਦੂਰ ਹੋ ਜਾਂਦੀਆਂ, ਤਾਂ ਉਹ ਪਰਾਈਆਂ ਔਰ ਜਿਹੜੀਆਂ ਲਾਲਚ ਵਾਲੀਆਂ ਤੇ ਪਾਵਰ ਵਾਲੀਆਂ ਤੇ ਜਿਹੜੀਆਂ ਹੈਗੀਆਂ ਅਨੈਤਿਕਤਾ ਵਾਲੀਆਂ ਤਰਜ਼ੇ ਜ਼ਿੰਦਗੀਆਂ ਤੇ ਮੋਹਿਤ ਹੋ ਜਾਂਦਾ। ਸੋ Akali Dal ਦਾ ਜਿਹੜਾ ਮੌਜੂਦਾ ਸਰੂਪ ਸਾਹਮਣੇ ਆ ਰਿਹਾ ਹੈਗਾ, ਉਹ ਪਰਾਈ ਤਰਜ਼ੇ ਜ਼ਿੰਦਗੀ ਤੇ ਮੋਹਿਤ ਹੋਇਆ। ਜਿਹੜਾ ਖਾਲਸਾ ਗੁਰੂ ਸਾਹਿਬ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਸਾਜਿਆ ਸੀ, Akali Dal ਹੁਣ ਉਸ ਦੀ ਤਰਜਮਾਨੀ ਨਹੀਂ ਕਰ ਰਿਹਾ। ਇਹ ਹੁਣ ਇੱਕ ਆਪਾਂ ਕਹਿ ਸਕਦੇ ਵੀ ਪ੍ਰਾਈਵੇਟ ਲਿਮਟਿਡ ਕੰਪਨੀ ਆ। ਸੋ ਇੱਕ ਇੱਕ ਕੰਪਨੀ ਚੱਲ ਰਹੀ ਆ, ਜਿਸ ਤਰ੍ਹਾਂ ਵੀ ਕੋਈ ਕੋਈ ਬ੍ਰੈਡ ਬਣਾਉਣ ਵਾਲੀ ਕੰਪਨੀ ਆ, ਕੋਈ ਸਪੇਅਰ ਪਾਰਟ ਬਣਾਉਣ ਵਾਲੀ ਕੰਪਨੀ ਹੈਗੀ ਆ, ਕੋਈ ਟੈਲੀਵਿਜ਼ਨ ਬਣਾਉਣ ਵਾਲੀ, ਕੋਈ ਫਰਿੱਜ ਬਣਾਉਣ ਵਾਲੀ ਕੰਪਨੀ ਆ।
ਹੂੰ ਜੀ ਹੂੰ
ਸੋ ਇਹ ਰਾਜਨੀਤਿਕ ਪਾਰਟੀ ਨਹੀਂ ਹੈ।
ਹੂੰ
ਰਾਜਨੀਤਿਕ ਪਾਰਟੀ ਨੇ ਖਾਲਸਾ ਜੀ ਦੇ ਬੋਲਬਾਲੇ ਲਈ ਸੰਘਰਸ਼ ਕਰਨਾ ਸੀ।
ਵਿਪਰਨ ਕੀ ਰੀਤ ਦੇ ਆਰਡਰ ਨੇ ਜਾਂ ਇੰਡੀਅਨ ਕੋਲਾਈਨ ਕੋਲੋਨਾਈਜੇਸ਼ਨ ਨੇ ਜਿਹੜਾ ਸਿੱਖਾਂ ਤੇ ਵਿਚਾਰਧਾਰਕ ਹਮਲਾ ਕਰਿਆ ਹੋਇਆ ਹੈ, Akali Dal ਦਾ ਜਿਹੜਾ ਇੱਕ ਉਹਦਾ ਉਹਦਾ ਇੱਕ ਰਾਈਟ ਸੀ ਔਰ ਉਹਦੀ ਜ਼ਿੰਮੇਵਾਰੀ ਸੀ ਵੀ ਉਹ ਸਿੱਖਾਂ ਨੂੰ ਇੰਡੀਅਨ ਕੋਲੋਨਾਈਜੇਸ਼ਨ ਤੋਂ ਬਾਹਰ ਕੱਢੇ।
ਹੂੰ
ਸੋ Akali Dal ਉਸ ਕੋਲੋਨਾਈਜੇਸ਼ਨ ਦਾ ਹਿੱਸਾ ਬਣ ਰਿਹਾ, ਉਹਦੇ ਵਿੱਚ ਜਜ਼ਬ ਹੋਣ ਲਈ ਔਲ ਰਿਹਾ ਤੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਨੂੰ ਅਪਣਾ ਕੇ ਖੁਸ਼ ਤੇ ਮਾਣ ਮਹਿਸੂਸ ਕਰ ਰਿਹਾ।
ਹੂੰ
ਸੋ ਸੁਖਬੀਰ ਸਿੰਘ ਬਾਦਲ ਦਾ ਜਿਹੜੇ ਧੜੇ ਨੇ, ਜਿੰਨੇ ਵੀ ਲੋਕ ਆ ਉਹਦੇ ਵਿੱਚ ਜੁੜੇ ਹੋਏ ਨੇ, ਸੋ ਉਹ ਸਾਰੇ ਸਾਡੇ ਦੁਸ਼ਮਣ ਦੀ, ਸਾਡੇ ਵਿਰੋਧੀਆਂ ਦੀ ਅਤੇ ਜਿਨ੍ਹਾਂ ਤੋਂ ਗੁਰੂ ਨੇ ਸਾਨੂੰ ਮੋੜਿਆ ਸੀ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਮੋਹਿਤ ਹੋ ਕੇ ਰਾਜਨੀਤੀ ਕਰਨਾ ਚਾਹੁੰਦੇ ਆ।
ਜੀ ਹੂੰ
ਉਹਨਾਂ ਦੀਆਂ ਸਰਗਰਮੀਆਂ ਉਹਨਾਂ ਨੂੰ ਮੁਬਾਰਕ। ਖਾਲਸਾ ਪੰਥ ਆਪਣਾ ਰਾਹ ਵੱਖਰਾ ਚੁਣੇਗਾ ਔਰ ਪਿਛਲੇ ਸਮੇਂ ਦੌਰਾਨ ਵੀ ਵੱਖਰਾ ਚੁਣਿਆ। ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਵੀ ਖਾਲਸਾ ਜੀ ਨੇ ਆਪਣਾ ਵੱਖਰਾ ਰਾਹ ਚੁਣਿਆ ਤੇ ਅਸੀਂ ਉਮੀਦ ਕਰਦੇ ਹਾਂ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਪ੍ਰਣਾਇਆ ਹੋਇਆ ਖਾਲਸਾ ਆਪਣਾ ਵੱਖਰਾ ਰਾਹ ਚੁਣ ਕੇ ਆਪਣੀ ਰਾਜਨੀਤੀ ਗੁਰੂ ਨੂੰ ਪ੍ਰਣਾਈ ਹੋਈ ਤੇ ਗੁਰੂ ਨੂੰ ਸਮਰਪਿਤ ਰਾਜਨੀਤੀ ਨੂੰ ਅੱਗੇ ਵਧਾਵੇਗਾ।
ਜੀ ਜੀ ਬਿਲਕੁਲ ਜੀ। ਤੇ ਕਿਉਂਕਿ ਇੱਥੇ ਗੱਲ ਜਿਹੜੀ ਹੈ ਰੁਕਣੀ ਨਹੀਂ ਹੈ, ਭਾਵੇਂ ਕਈ ਵਾਰ ਇਹ ਹੁੰਦਾ ਹੈ ਕਿ ਸ਼ਾਇਦ ਇਸ ਬਹੁਤ ਜ਼ਿਆਦਾ ਪ੍ਰਮੋਟ ਇਹ ਕੀਤਾ ਜਾ ਰਿਹਾ ਹੈ ਕਿ ਜੀ ਦੇਖੋ ਜੀ ਪ੍ਰਧਾਨ ਬਣ ਗਏ ਨੇ, ਸਾਰਾ ਕੁਝ ਹੈ, ਇੱਕ ਵੱਡੇ ਡੈਲੀਗੇਸ਼ਨ ਜਾਂ ਸਤਾਈ ਲੱਖ ਦੀ ਭਰਤੀ। ਅਖੀਰ ਤੇ ਗੱਲ ਜਦੋਂ ਮੈਦਾਨ ਦੇ ਵਿੱਚ ਨਿੱਤਰਨਾ ਹੈਗਾ, ਜਦੋਂ ਆਪਾਂ ਕਹਿ ਲਈਏ ਕਿ ਚੋਣ ਮੈਦਾਨ 'ਚ ਖਾਸ ਕਰਕੇ ਨਿੱਤਰਨਾ ਹੈ, ਤੇ ਉਦੋਂ ਅਸਲ ਜਿਹੜਾ ਫੈਸਲਾ ਹੋਣਾ ਹੈਗਾ, ਉਦੋਂ ਐਜ਼ ਏ ਪ੍ਰਧਾਨ ਇਹਨਾਂ ਨੂੰ ਸੰਗਤਾਂ ਨੇ ਜਾਂ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਕਬੂਲਿਆ ਜਾਂ ਨਹੀਂ, ਉਹ ਉਦੋਂ ਗੱਲ ਜਿਹੜੀ ਹੈ ਬਾਹਰ ਆਉਣੀ ਹੈਗੀ ਆ।